ਮੁੰਡੇ ਨੂੰ ਕਰ ਤੇ ਇਕੱਠੀ ਕਰ ਲੈਂਦੇ ਆ।
ਸਿੰਘ ਜੀ ਉਹਨਾਂ ਦੇ ਕਲਾਨੌਰ ਤੋਂ ਮਾਇਆ ਹਾਜ਼ਰ ਕਰਦੇ ਨੇ। ਸਰਦਾਰ ਬਾਬਾ ਸਿੰਘ ਮੈਂਬਰ ਪੰਚਾਇਤ ਗਿੱਲਾਂ ਵਾਲੀ ਤੋਂ ਮਾਇਆ ਹਾਜ਼ਰ ਕਰਦੇ ਨੇ। ਕਮਿਸ਼ਨਰ ਦਿਲਬਾਗ ਸਿੰਘ ਜੀ ਵਿਰਦੀ, ਜੋ ਗਿਆਨੀ ਸਤਨਾਮ ਸਿੰਘ ਹੋਰਾਂ ਨਾਲ ਸੇਵਾ ਦੇ ਰਹੇ ਨੇ, ਵੀਰ
ਹਾਂਜੀ ਲੰਗਾਹ ਸਾਹਿਬ, ਅੱਜ ਧਰਨਾ ਕਿਸ ਸੰਬੰਧ ਵਿੱਚ?
ਅੱਜ ਧਰਨਾ ਜਿਹੜਾ ਵਾ, ਇਹ ਸਿਧਾਂਤਕ ਧਰਨਾ ਵਾ।
ਪਰਮਿੰਦਰ ਸਿੰਘ ਜੀ ਔਰ ਮੇਰੇ ਵਿਦਿਆ ਗੁਰੂ ਗਿਆਨੀ ਜੋਗਾ ਸਿੰਘ ਜੋਗੀ ਨਾਲ ਸੇਵਾ ਨਿਭਾਉਣ ਵਾਲੇ ਵੱਡੇ ਭਾਈ ਗਿਆਨੀ ਕਸ਼ਮੀਰ ਸਿੰਘ ਸਾਰੇ ਪਿਆਰ ਹਾਜ਼ਰ ਕਰਦੇ ਨੇ, ਧੰਨਵਾਦ।
ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ, ਅਸੀਂ ਇਨਸਾਫ ਲੈਣਾ ਚਾਹੁੰਦੇ ਆ।
ਸਰਦਾਰ ਸਰਬਜੀਤ ਸਿੰਘ ਜੀ ਫਤੂਪੁਰ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ।
ਅਕਾਲੀ ਦਲ ਦਾ ਜ਼ਿਲ੍ਹੇ ਦੇ ਜ਼ਿਲ੍ਹੇ ਜਥੇਦਾਰ ਜਨਰਲ ਸਕੱਤਰ ਸੀਗਾ ਢਿਲਵਾਂ ਤੋਂ ਪੱਪੂ ਸਰਪੰਚ, ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਸਰਪੰਚ ਬਣਦਾ ਆਇਆ ਵਾ।
ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ ਪਿਆਰ ਹਾਜ਼ਰ ਹੈ। ਸਰਪੰਚ ਨੇ ਰਣਸੀਕੇ ਕਲਾਂ ਤੋਂ ਧੰਨਵਾਦ ਕਰਦਾ। ਸਰਦਾਰ ਪਰਮਿੰਦਰ ਸਿੰਘ ਜੀ, ਸਰਦਾਰ ਦਲਬੀਰ ਸਿੰਘ ਪੱਪੂ ਦੇ ਛੋਟੇ ਭਰਾ ਸਰਦਾਰ ਲਖਵਿੰਦਰ ਸਿੰਘ ਜੀ ਢਿਲਵਾਂ, ਸਰਦਾਰ ਦਲਬੀਰ ਸਿੰਘ ਜੀ ਦੇ ਛੋਟੇ ਭਰਾ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਇੱਕ ਵਾਰੀ ਬੂਥ ਦੇ ਉੱਤੇ ਸੁੱਖੀ ਰੰਧਾਵੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਧੱਕਮ ਧੱਕੇ ਵਿੱਚ ਇਹਦੀ ਪੱਗ ਲੈ ਗਈ ਸੀ।
ਬਾਬਾ ਸੁਖਵਿੰਦਰ ਸਿੰਘ ਜੀ ਅਟਵਾਲਾ ਵਾਲੇ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ, ਵਾਹਿਗੁਰੂ ਕਿਰਪਾ ਕਰਨ।
ਉਹ ਗੁੱਸਾ ਰੱਖਦਿਆਂ ਹੋਇਆਂ ਇਹਨੇ ਪਿੱਛੇ ਗੈਂਗਸਟਰਾਂ ਕੋਲੋਂ ਜੱਗੂ ਭਗਵਾਨਪੁਰ ਦੇ ਨੂੰ ਕਹਿ ਕੇ ਤੇ ਸੁੱਖੀ ਰੰਧਾਵੇ ਨੂੰ ਰੰਧਾਵੇ ਨੇ ਪੱਪੂ ਦਾ ਕਤਲ ਕਰਵਾਇਆ।
ਸਰਦਾਰ ਬਲਵੰਤ ਸਿੰਘ ਜੀ ਤਰਪੱਲੇ ਤੋਂ ਮਾਇਆ ਹਾਜ਼ਰ ਕਰਦੇ ਨੇ। ਅਸ਼ੋਕ ਕਾਮਰੇਡ ਪ੍ਰਧਾਨ ਸਾਹਿਬ, ਧਰਮਪਾਲ ਜੀ ਉਹਨਾਂ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ।
ਅੱਜ ਉਹਦੇ ਉਦੋਂ ਵੀ ਅਸੀਂ ਐਸਐਸਪੀ ਦਾ ਘਿਰਾਓ ਕੀਤਾ ਸੀਗਾ, ਅਕਾਲੀ ਦਲ ਦਾ ਪ੍ਰਧਾਨ ਜੀ ਵੀ ਆਏ ਸੀਗੇ ਤੇ ਆਪਣੇ ਮਜੀਠੀਆ ਸਾਹਿਬ ਵੀ ਆਏ ਸੀ, ਹੋਰ ਲੀਡਰਸ਼ਿਪ ਵੀ ਆਈ ਸੀ।
ਸਰਦਾਰ ਸਤਨਾਮ ਸਿੰਘ ਜੀ ਪਟਵਾਰੀ ਠਿੱਠਰਕਿਆਂ ਵਾਲੇ, ਜਿਨ੍ਹਾਂ ਵੱਲੋਂ ਪਹਿਲਾਂ ਵੀ ਬੇਅੰਤ ਪਿਆਰ ਹਾਜ਼ਰ ਕੀਤਾ ਗਿਆ, ਹੋਰ ਪਿਆਰ ਹਾਜ਼ਰ ਕਰਦੇ ਨੇ, ਸਾਰਿਆਂ ਦਾ ਧੰਨਵਾਦ। ਸਰਦਾਰ ਧਰਮਵੀਰ ਸਿੰਘ ਜੀ ਲਾਡੀ, ਸਰਦਾਰ ਕੁਲਦੀਪ ਸਿੰਘ ਜੀ ਬੈਂਸ, ਸਰਦਾਰ ਪਰਮਜੀਤ ਸਿੰਘ ਜੀ ਅਲੀ ਨੰਗਲ, ਸਰਦਾਰ ਬਲਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਜਿਨ੍ਹਾਂ ਨੂੰ ਅਖਬਾਰਾਂ ਵਿੱਚ ਪੜ੍ਹਦੇ ਹੋ, ਰੇਡੀਓ ਤੋਂ ਸੁਣਦੇ ਹੋ, ਬਹੁਤ ਸੰਗਤ ਨਾਲ ਲੈ ਕੇ ਆਏ ਨੇ।
ਲੇਕਿਨ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਕੈਬਨਿਟ ਵਿੱਚ ਇਹਨੇ ਰੌਲਾ ਪਾ ਕੇ ਤੇ ਉਹ ਇਨਕੁਆਇਰੀ ਬੰਦ ਕਰ ਦਿੱਤੀ। ਹੁਣ ਮੈਂ ਸਮਝਦਾ ਕਿ ਮਾਰਨ ਵਾਲੇ ਜਿਹੜੇ ਆ, ਉਹਦੇ ਜੱਗੂ ਭਗਵਾਨਪੁਰ ਦੇ ਸੱਕੇ ਭਰਾ ਨੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਭੰਬਰੇ ਦੇ ਮੋਬਾਈਲ ਤੋਂ ਇਹਨੇ ਸਾਡੇ ਨਾਲ ਗੱਲ ਕੀਤੀ ਵੀ ਮੈਂ ਸਾਂਭ ਲਾਂਗਾ, ਤੁਸੀਂ ਇਹਨੂੰ ਰੇੜ ਦਿਓ, ਤੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ, ਜਿਹੜੀ ਅੱਗੇ ਗੱਲ ਅਸੀਂ ਕਰਦੇ ਸੀ।
ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਵਾਲਾ, ਜਿਹਨਾਂ ਦਾ ਜ਼ਿਕਰ ਕੀਤਾ, ਉਹ ਵੀ ਆਏ ਨੇ, ਧੰਨਵਾਦ। ਸਰਦਾਰ ਪਾਲ ਸਿੰਘ ਜੀ ਠੱਕਰਪੁਰ ਢਾਡੀ, ਗਿਆਨੀ ਲੱਖਾ ਸਿੰਘ ਜੀ ਮਾਨਾਪੁਰ ਮਾਇਆ ਮਾਨੇਪੁਰ ਮਾਇਆ ਹਾਜ਼ਰ ਕਰਦੇ ਨੇ। ਕੁਲਜੀਤ ਸਿੰਘ ਜੀ, ਸਰਦਾਰ ਪਰਮਿੰਦਰ ਸਿੰਘ ਜੀ, ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਅਜਾਇਬ ਸਿੰਘ, ਇਹ ਸਾਰੇ ਹੀ ਇੱਕ ਇੱਕ ਬੰਦਾ ਨਹੀਂ, ਇੱਕ ਇੱਕ ਪਿੰਡ ਸਮਝੋ, ਇੱਕ ਇੱਕ ਬੰਦਾ ਨਹੀਂ, ਇਹ ਇੱਕ ਇੱਕ ਪਿੰਡ ਹੈ।
ਉਹਦੇ ਕਹਿਣ ਤੇ ਮਾਰਨ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਘਰ ਵਾਲੇ ਕਹਿ ਰਹੇ ਨੇ ਸੁੱਖੀ ਨੇ ਮਰਵਾਇਆ ਵਾ, ਅਕਾਲੀ ਦਲ ਕਹਿ ਰਿਹਾ ਸੁੱਖੀ ਨੇ ਮਰਵਾਇਆ ਵਾ।
ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਆਏ ਸਾਰੇ। ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਤੇ ਮੈਂ ਸਮਝਣਾ ਕਿ ਪੰਜਾਬ ਦੀ ਸਰਕਾਰ ਅਜੇ ਵੀ ਸੁੱਤੀ ਪਈ ਹੈ।
ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਵਹਿਰੋਕਿਆਂ ਵਾਲੇ, ਸਾਰਾ ਪ੍ਰਬੰਧ ਦੇਖ ਰਹੇ ਨੇ, ਧੰਨਵਾਦ ਕਰਦਾ।
ਲੋਕਲ ਐਮਐਲਏ ਸਾਹਿਬ ਆਮ ਪਾਰਟੀ ਦਾ, ਉਹ ਵੀ ਕਹਿ ਰਿਹਾ ਵੀ ਇੱਥੇ ਕਤਲ ਦਾ ਪਰਚਾ ਹੋਣਾ ਚਾਹੀਦਾ ਵਾ। ਉਹ ਇਹ ਵੀ ਕਹਿ ਰਹੇ ਨੇ ਕਿ ਸਾਡੀ ਮਾਂ ਨੂੰ ਵੀ ਭਗਵਾਨ ਜੱਗੂ ਭਗਵਾਨਪੁਰੀਆ ਕਹਿ ਰਿਹਾ ਸਾਡੀ ਮਾਂ ਨੂੰ ਵੀ ਇਹਨੇ ਕਤਲ ਕਰਵਾਇਆ ਵਾ।
ਸਰਦਾਰ ਬਲਵੰਤ ਸਿੰਘ ਜੀ ਸਰਪੰਚ ਸਾਹਿਬ ਪਿਆਰ ਆਦਰ ਕਰਦੇ ਨੇ। ਆਓ, ਅਗਲਾ ਜਥਾ ਬੜੀ ਚੜ੍ਹਦੀ ਕਲਾ ਵਾਲਾ ਆਉਣ ਲੱਗਾ।
ਤੇ ਮੈਂ ਸਮਝਦਾ ਵਾਂ ਕਤਲਾਂ ਦਾ, ਕ੍ਰਾਈਮ ਦਾ ਇਹ ਬਾਦਸ਼ਾਹ ਵਾ।
ਮੈਂ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਕਰਦਾ ਵੀ ਪੰਡਾਲ ਛੋਟਾ ਹੈ, ਇਸ ਇਸ ਗੱਲ ਦੀ ਮਾਫੀ ਮੰਗਦੇ ਆ ਤੁਹਾਡੇ ਕੋਲੋਂ, ਪਰ ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ।
ਇਹਨੇ ਆਪਣੇ ਸਹੁਰੇ ਵੀ ਆਪਣੇ ਸਾਲਿਆਂ ਕੋਲੋਂ ਦੋ ਸੱਕੇ ਪਿਓ ਪੁੱਤ ਮਰਵਾਤੇ ਨੇ ਜ਼ਮੀਨ ਦੇ ਝਗੜੇ ਤੋਂ, ਮਾਮੂਲੀ ਗੱਲ ਤੋਂ।
ਜੇ ਤੁਸੀਂ ਬੈਠ ਜਾਓ ਸਾਰੇ ਤੇ ਵਧੀਆ ਰੌਣਕ ਬਣੇਗੀ। ਜਿਸ ਤਰ੍ਹਾਂ ਅਸੀਂ ਖੜੇ ਰਵਾਂਗੇ ਤੇ ਹਵਾ ਕ੍ਰਾਸ ਨਹੀਂ ਇੱਧਰ ਉੱਧਰ ਹੋ ਸਕਦੀ, ਗਰਮੀ ਦਾ ਵਕਤ ਹੈ।
ਉੱਥੇ ਵੀ ਇਹਦੀ ਮੰਗ ਉੱਠੀ ਵੀ ਇਹ ਬੰਦੇ ਨੇ ਬਹਿ ਕੇ ਮਰਵਾਏ ਨੇ।
ਸੋ ਮਿਹਰਬਾਨੀ ਕਰੋ ਸਾਰੇ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਸੱਜਣ ਦੀ ਕਿਰਪਾਲਤਾ ਕਰੋ।
ਉੱਥੇ ਵੀ ਇਹ ਗੋਲਮੋਲ ਕਰ ਗਿਆ ਵਾ। ਇਹਨੇ ਬਹੁਤ ਸਾਰੇ ਕਤਲ ਪੰਜਾਬ ਵਿੱਚ ਕਰਵਾਏ ਨੇ। ਇਸ ਬੰਦੇ ਦੀ ਸੀਬੀਆਈ ਕੋਲੋਂ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਤੇ ਇਹਦੇ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਕਾਲੀਆ ਸਾਹਿਬ, ਉਹਨਾਂ ਵੱਲੋਂ ਪਿਆਰ ਭੇਜਿਆ ਗਿਆ। ਕਪੂਰ ਸਿੰਘ ਜੀ ਮਧੀਆਂ
ਲੰਗਾਹ ਸਾਹਿਬ, ਤੁਹਾਨੂੰ ਲੱਗਦਾ ਨਹੀਂ ਸੱਤ ਸਾਲ ਹੋ ਗਏ ਆ, ਧਰਨਾ ਬਹੁਤ ਲੇਟ ਲੱਗਿਆ?
ਪ੍ਰਧਾਨ ਸਾਹਿਬ ਜੀ, ਉਹ ਮਾਇਆ ਹਾਜ਼ਰ ਕਰਦੇ ਨੇ।
ਧਰਨਾ ਅਸੀਂ ਅੱਗੇ ਵੀ ਲਾਇਆ ਸੀ, ਅੱਗੇ ਵੀ ਘਿਰਾਓ ਕੀਤਾ ਸੀਗਾ।
ਸਰਦਾਰ ਦਰਸ਼ਨ ਸਿੰਘ
ਕਾਂਗਰਸ ਦੀ ਸਰਕਾਰ ਸੀਗੀ, ਇਹਨਾਂ ਪੇਸ਼ ਨਹੀਂ ਸਾਡੀ ਜਾਣ ਦਿੱਤੀ।
ਦਰਸ਼ਨ ਸਿੰਘ ਉਹਨਾਂ ਵੱਲੋਂ ਮਾਇਆ ਹਾਜ਼ਰ ਹੈ, ਵਾਹਿਗੁਰੂ ਕਿਰਪਾ ਕਰਨ।
ਔਰ ਉਦੋਂ ਵੀ ਇਹਨੇ ਕੈਬਨਿਟ ਦੀ ਮੀਟਿੰਗ ਵਿੱਚ, ਜਾਖੜ ਸਾਹਿਬ ਕਹਿੰਦੇ ਨੇ, ਇਹਨੇ ਕੈਬਨਿਟ ਦੀ ਮੀਟਿੰਗ ਵਿੱਚ ਹੱਥ ਜੋੜ ਕੇ ਪੱਲਾ ਪਾ ਕੇ ਤਰਲਾ ਮਾਰਿਆ ਸੀ ਵੀ ਹੁਣ ਮੈਨੂੰ ਤੁਸੀਂ ਮੇਰੇ ਤੇ ਕਤਲ ਦਾ ਪਰਚਾ ਕਰਵਾਓਗੇ ਇਨਕੁਆਇਰੀ ਕਰਾ ਕੇ।
ਅਸ਼ੋਕ ਜੀ ਮਾਇਆ ਹਾਜ਼ਰ ਕਰਦੇ ਨੇ। ਸੁਰਿੰਦਰ ਵਾਲਾ ਜੀ ਮਾਇਆ ਹਾਜ਼ਰ ਕਰਦੇ ਨੇ। ਪੰਜਾਹ ਪੰਜ ਸੌ ਅਗਲਾ ਪ੍ਰੋਗਰਾਮ ਸਰਦਾਰ ਸੁਰਿੰਦਰ ਰਜਿੰਦਰ ਸਿੰਘ ਯਾਰੋਕੇ ਸਾਹਿਬ ਤੁਹਾਡੇ ਨਾਲ ਸਾਂਝਾ ਕਰਨ
ਤੇ ਉਹ ਇਨਕੁਆਇਰੀ ਦੱਬੀ ਗਈ ਸੀ।
ਬੇਨਤੀ ਕਰਾਂਗਾ।
ਕਿੰਨੀ ਉਮੀਦ ਹੈ ਇਸ ਸਰਕਾਰ ਤੋਂ ਤੁਹਾਨੂੰ ਇਨਸਾਫ ਦੀ?
ਚੱਟਾਨਾਂ ਨਾਲ ਟਕਰਾ ਕੇ
ਅਸੀਂ ਜਾਰੀ ਰੱਖਾਂਗੇ, ਜੇ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਇਹ ਤੇ ਕਤਲ ਦਾ ਪਰਚਾ ਹੋਣਾ ਹੀ ਹੋਣਾ ਵਾ।
ਮਾਰੇਗਾ ਸਾਡਾ ਜਿਸਮ
ਔਰ ਮੇਰੇ ਤੋਂ ਵੀ ਇਹਨੇ ਪਰਚੇ ਕਰਵਾਏ ਸੀ, ਇਹ ਕਰੈਕਟਰ ਤੋਂ ਡਿੱਗੇ ਹੋਏ, ਇਹ ਵੀ ਤਿਆਰ ਰਵੇ, ਇਹਦੇ ਤੇ ਵੀ ਹੁਣ ਹੋਣ ਵਾਲੇ ਨੇ।
ਨਹੀਂ ਰਹਿਣੀ, ਨਹੀਂ ਰਹਿਣੀ
ਇਹ ਜਿਹੜਾ ਧਰਨਾ ਤੁਸੀਂ ਦਿੱਤਾ ਵਾ, ਇਹ ਜਿਹੜਾ ਧਰਨਾ ਦਿੱਤਾ ਵਾ, ਥਾਣਾ ਕੋਟਲੀ ਨੂੰ ਦੋਨੇ ਕੇਸ, ਸੁਖਜਿੰਦਰ ਰੰਧਾਵੇ ਨੂੰ ਵੀ ਥਾਣਾ ਕੋਟਲੀ ਪੈਂਦਾ ਤੇ ਪੱਪੂ ਢਿਲਵਾਂ ਨੂੰ ਵੀ ਕੋਟਲੀ ਪੈਂਦਾ।
ਤੇਰੇ ਮੈਖਾਨਿਆਂ
ਧਰਨਾ ਤੁਸੀਂ ਡੇਰੇ ਦੇ ਰਹੇ ਹੋ।
ਮੈਂ ਸਮਝਣਾ ਵਾ ਇਹ ਹੈੱਡਕੁਆਟਰ ਆ, ਇਹ ਸਬ ਡਿਵੀਜ਼ਨ ਹੈ, ਇਹ ਹੈੱਡਕੁਆਟਰ ਆ ਹਲਕੇ ਦਾ ਵੀ, ਐਸਡੀਐਮ ਦਾ ਵੀ, ਤਹਿਸੀਲ ਦਾ ਵੀ, ਡੀਐਸਪੀ ਦਾ ਵੀ।
ਖਾਲਸਾ ਜਿੰਦਾਬਾਦ ਸੀ। ਖਾਲਸਾ ਜਿੰਦਾਬਾਦ। ਖਾਲਸਾ ਅਕਾਲ ਪੁਰਖ ਪ੍ਰਗਟਿਓ ਖਾਲਸਾ
ਇਸ ਕਰਕੇ ਇੱਥੇ ਧਰਨਾ ਦੇ ਰਹੇ ਆ। ਅਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਹੈ। ਆਪਾਂ ਇਹਨੂੰ ਇਦਾਂ ਨਹੀਂ ਗਾ ਮਾਰਨਾ, ਅਸੀਂ ਲੋਕਾਂ ਦੇ ਦਿਲ ਜਿੱਤ ਕੇ ਲੋਕਾਂ ਕੋਲੋਂ ਵੋਟਾਂ ਨਾਲ ਮਰਵਾਉਣਾ ਇਹਨੂੰ।
ਕਰੇਗਾ ਖਾਲਸਾ। ਫਤਿਹ ਕਰਦੇ ਹੋਏ।